ਪੈਂਤੀ ਦੀਆਂ, ਚਾਲੀ ਦੀਆਂ।
ਹੂੰ
ਕਿਉਂ ਜੀ? ਵੀਹ ਵੀਹ ਹਜ਼ਾਰ ਲਾਤਾ ਦੋਆਂ ਦਾ। ਹੈਂ,
ਪੱਕਾ ਮੁੱਲ।
ਹਜ਼ਾਰ ਦੋ ਹਜ਼ਾਰ ਨਾਲ ਨਹੀਂ ਮੈਨੂੰ ਸਵਾਦ ਆਉਂਦਾ। ਪੰਤਾਲੀ ਹਜ਼ਾਰ ਦੀਆਂ ਲੈ ਲਾ ਬਾਪੂ।
ਨਹੀਂ ਨਹੀਂ ਮੈਂ
ਕਹਿੰਦਾ ਚਲੋ ਤੂੰ ਪਰਾਂ ਨਾ ਫੜਦੀ ਨਾ, ਕਿਉਂ ਔਖਾ ਜਾ ਹੁੰਨੇ, ਪਿਛਾ ਨੂੰ ਹੋ ਕੇ ਖੜ। ਹਾਂ, ਉਹੀ ਕਰੀ ਜਾਂਦਾ, ਚਲੋ ਬਈ। ਉਹ ਭਾਵ ਲਾਣੇਦਾਰਾ ਖੜਾ ਹੀ ਪੱਟਤਾ। ਉਹਨਾਂ ਘਰ ਹੱਥ ਵੇਚੀ ਨਾ ਵੇਚੀ, ਤੂੰ ਵੀ ਕੁਛ ਕਹੇਗਾ ਵੀ ਕੁਛ ਕਹਿ ਕੇ ਨਹੀਂ ਗਿਆ। ਪੰਜਾਹ ਹਜ਼ਾਰ ਦੀਆਂ ਵੇਚਤੀਆਂ ਦੋਏ। ਕਿਉਂ ਬਈ?
ਚੱਕ
ਲੈ ਡਾਂਗ ਖੜਕਾਈ ਨਾ ਖੜਕਾਈ, ਉਰਾ ਕਰ ਹੱਥ, ਨਾ ਕਰ ਨਾ ਕਰ, ਪੂਰੀਆਂ ਸੱਠ ਦੀਆਂ।
ਹੱਥ ਤਾਂ ਮੈਂ ਕਰਨਾ ਉਹੀ ਦੱਸ ਦੇ।
ਹਾਂ,
ਚੱਕ ਭਜਾਤਾ
ਇਹ ਮੇਰੇ ਘਰੇ ਜਾਣਗੇ ਅੱਜ ਇਹ। ਰੁਪਈਏ ਵੀ ਮੰਗ ਤੰਗ ਕੇ ਤੈਨੂੰ ਦੇਊਂ ਕਿਸੇ ਤੋਂ। ਉਰਾ ਕਰ, ਵੇਚੀ ਨਾ ਵੇਚੀ, ਮੈਨੂੰ ਨਹੀਂ ਪਤਾ ਅੱਸੀ ਲੱਗ ਗਿਆ, ਮੈਨੂੰ ਨਹੀਂ ਪਤਾ ਸੱਤਰ ਲੱਗ ਗਿਆ, ਪੈਂਹਠ ਹਜ਼ਾਰ ਦੀਆਂ ਦੇਤੀਆਂ।
ਚੱਕ, ਉਹ ਦੇ ਦੇ ਬਾਬਾ।
ਤੇ ਬਾਪ ਦੇ ਤੂੰ ਐਨ ਗਧਿਆਂ ਦੇ ਹਲ ਬਾਹੇ ਨਹੀਂ, ਸੱਤਰ ਦੀਆਂ ਦੇਣੀਆਂ ਨੇ।
ਇੱਥੇ ਰੱਖ ਸੱਤਰ ਲਾ ਤਾ ਲੈ।
ਇਹ ਵੀ ਝੰਡੀ ਆ ਸਾਡੀ।
ਹਾਂਜੀ, ਕਾਲੇ ਕੇ ਮੇਲੇ ਦੇ ਵਿੱਚ ਸੌਦਾ ਦਿਖਾਉਣੇ ਆ ਤੁਹਾਨੂੰ ਪਮਾਲਾਂ ਵਾਲੇ ਗੁੱਜਰਾਂ ਦੇ ਨਾਲ ਬੱਕਰੀਆਂ ਦੀਆਂ। ਦੇਖ ਸਕਦੇ ਹੋ ਬੱਕਰੀਆਂ ਬਹੁਤ ਟੌਪ ਕਲਾਸ ਦੀਆਂ ਨੇ ਤੇ ਪੱਠਾਂ ਦਾ ਸੌਦਾ ਕਰਾਂਗੇ, ਦੇਖਦੇ ਆ ਸੌਦਾ ਕਿਵੇਂ ਚੱਲਦਾ। ਤੇ ਸੇਠ ਜੀ ਦੇਖਦੇ ਆ ਕੀ ਬਣਦਾ।
ਸੇਠ ਜੀ ਠੀਕ ਆ,
ਆਹ ਬਾਬੇ ਇੱਕ ਆਹ ਪੱਠ ਕੱਢੀ ਆ ਬਾਈਆਂ ਨੇ, ਕੁਆਲਿਟੀ ਚੈੱਕ ਕਰ ਸਕਦੇ ਹੋ ਪੱਠ ਦੀ, ਬਹੁਤ ਹੀ ਟੌਪ ਕਲਾਸ ਦੀ ਆ, ਬਿਲਕੁਲ ਪਤਲੀ ਸਿੰਗੀ ਦੀ, ਬਿਲਕੁਲ ਬਰੀਕ ਚਮੜੀ ਦੀ ਪੱਠ ਹੈ। ਹੋਰ ਕਿਹੜੀ ਆ ਬਾਬੇ? ਆਓ ਇੱਕ ਉਹ ਲੋਹੀ ਪੱਠ ਕੱਢੀ ਆ। ਉਹ ਕਿਵੇਂ ਆ? ਆਇਆ ਤਾਂ ਠੀਕ ਹੈ, ਮੈਂ ਇੰਦਗੜ੍ਹ ਵੀਡੀਓ ਬਣਾਈ ਤਾਂ ਆਈ ਸੀ।
ਯਾਦ ਨਹੀਂ ਇਹ ਪਾਈਆਂ ਜਾਂ ਤਾਂ ਮੇਮਣੀ।
ਤੇ ਇੱਕ ਆਹ ਪੱਠ ਬਾਈਆਂ ਨੇ ਕੱਢੀ ਆ। ਦੋ ਦੋ ਦੰਦ ਨੇ ਕੀ ਬਾਬੇ ਖੀਰੀਆਂ?
ਹਾਂਜੀ, ਦੋ ਦੋ ਦੰਦ।
ਇਹ ਦੋ ਦੰਦ, ਉਹਦਾ ਖੀਰੀ ਹੋਊਗੀ।
ਉਹ ਵੀ ਦੋ ਦੰਦ ਹੁਣ ਹੋਈ ਆ, ਕੱਢਦੀ ਆ।
ਅੱਛਾ ਠੀਕ ਆ, ਤੇ ਦੋ ਦੋ ਦੰਦ ਹੋ ਗਈਆਂ ਪੱਠਾਂ। ਬੱਕਰੀਆਂ ਦੇਖ ਸਕਦੇ ਹੋ ਬਾਬੇ ਦੀਆਂ, ਪਮਾਲਾ ਪਿੰਡ। ਹੋਰ ਬਾਈ ਕਿਵੇਂ? ਹੋਰ ਬਾਈਆਂ ਨੇ ਚਾਰ ਪੱਠਾਂ ਕੱਢ ਲਈਆਂ, ਦੇਖ ਸਕਦੇ ਹੋ।
ਖੀਰੀਆਂ ਨੇ ਭਲਾ।
ਇਹ ਤਾਂ ਖੀਰੀਆਂ ਨੇ ਆ, ਸੱਤ ਮਹੀਨੇ ਜਾਂ ਨੌ ਦੀ ਆ।
ਆਹ ਦੋ ਖੀਰੀਆਂ ਨੇ, ਕਾਲੀਆਂ ਪੱਠਾਂ
ਆਹ ਦੋਂਦੀ ਹੋਣ ਵਾਲੀ ਦੰਦਾਂ ਦੇ ਵਿਰਲ ਪੈ ਗਈ ਇਦਾਂ ਦੇ।
ਨਹੀਂ ਹੁੰਦੀ ਅਜੇ।
ਨਾ ਹਲੇ ਨਹੀਂ ਹੁੰਦੀ,
ਖਾਣ ਮੈਨੂੰ ਇੱਧਰ
ਸਾਢੇ ਨੌ
ਖੀਰੀਆਂ ਪੱਠਾਂ ਨੇ।
ਫੜ ਲੈ ਬਾਈ, ਖਾਣਾ
ਆਹ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ ਪੱਠਾਂ ਦੀ,
ਖਾਣਾ ਥੁਣਾ ਦੀਆਂ ਤਾਂ ਉੱਚੀ ਨੇ ਵੀ ਮੇਮਣੀਆਂ।
ਓਕੇ ਦੀ ਰਿਪੋਰਟ ਨੇ ਦੋ ਨੇ, ਉਹ ਦੋ ਦੋ ਦੰਦ ਨੇ,
ਇਹਨਾਂ ਨੂੰ ਮਿੱਤਰਾ ਜੇ ਤੇਰਾ ਸੌਦਾ ਹੀ ਬਣ ਗਿਆ, ਭਾਦੋਂ ਤੱਕ ਆਸ ਨਾ ਲਵਾਈ, ਭਾਦੋਂ ਚੱਲਣੀਆਂ ਬਣ ਜਾਣਗੀਆਂ ਬੱਕਰੀਆਂ। ਨਾ ਫੜ ਲੈ
ਮੈਂ ਤਾਂ ਹਜੇ ਲਵਾਉਂਦਾ ਨਹੀਂ
ਉਹ ਤੇਰਾ
ਆ ਬੱਕਰੀ ਮੋੜੀ ਪਰੇ ਤੋਂ।
ਮੈਂ ਤਾਂ ਜਦ ਕੱਦ ਨਹੀਂ
ਚਾਰ ਚਾਰ ਦੰਦ ਹੋ ਜਾਣ ਦੀ, ਚਾਰ ਚਾਰ।
ਹਾਂ, ਚਾਰ ਦੰਦ ਕਰਕੇ ਲਵਾਉਂਦਾ ਜੇ
ਆਹ ਪਰਾਂ ਮੋੜ ਦੇ ਬਈ, ਇਹਨਾਂ ਨੂੰ ਪਰਾਂ ਲੈ ਜਾਣਾ।
ਉਹ ਬਾਈ ਉਹਨੂੰ ਪਰਾਂ ਲੈ ਜਾ।
ਹੁਣ ਜੇ ਦੇ- ਦੇਊਗਾ ਤਾਂ ਫੇਰ ਹੀ ਲਵਾਵਾਂਗੇ।
ਇਹ ਵੀ ਹੈ,
ਤਿੰਨ ਨੇ।
ਇਹ ਵੀ ਕਰ ਲਾਂਗੇ ਜੇ।
ਉਹ ਅੱਡ ਕਰਾਂਗੇ ਫਿਰ।
ਚਾਰ ਨੇ।
ਹਾਂ ਹਾਂ, ਸਹੀ ਆ।
ਬਾਈ ਉਹ ਤਾਂ ਅੱਡ ਕਰ ਲਾਂਗੇ ਯਾਰ, ਪਰਾਂ ਕਰ ਲਾਂਗੇ
ਉਹ ਆਟੇ ਦਾ ਕੋਈ ਇੱਕ ਯਾਰ
ਅੱਛਾ, ਕੁਆਲਿਟੀ ਦੇਖ ਸਕਦੇ ਹੋ ਪੱਠ ਦੀ,
ਹੈ। ਓਏ ਉਹ ਤਾਂ ਪਰਾਂ ਲੈ ਜਾ ਤੂੰ,
ਛੱਡ ਦੇ, ਕੋਈ ਨਹੀਂ।
ਟੌਪ ਹੀ ਕਲਾਸ ਨੇ ਬਿਲਕੁਲ ਜਮਾ।
ਇਹ ਮੰਨਦੇ ਹੀ ਨਹੀਂ ਕਹੇ
ਇਹਦਾ ਕੰਨ ਛੱਡੀ,
ਹੈ। ਕੋਈ ਨਕਸ਼ੇ ਦੀ ਨਹੀਂ।
ਇੱਕੋ ਨਕਸ਼ੇ ਦੀਆਂ ਨੇ ਜਮਾ,
ਇਹਨਾਂ ਦੀਆਂ ਮਾਵਾਂ ਲਿਖਿਆ ਕਿਹੜੀਆਂ ਨੇ? ਓ ਉਹ ਬਾਰੂ ਕੀ ਨਾ ਤੁਹਾਡਾ ਭਾਈ ਉਹ ਇਹਨਾਂ ਦੀਆਂ ਮਾਵਾਂ, ਇਹਦੀਆਂ ਮਾਵਾਂ ਦਿਖਿਆ।
ਪਮਾਲਾਂ ਵਾਲੇ ਨੇ। ਆਹ ਟੌਪ ਆ ਜਮੀ।
ਅੱਛਾ, ਉਹ ਖੜੀਆਂ ਨੇ।
ਇਹ ਮਾਵਾਂ ਕਹਿੰਦਾ ਰਾਜੂ, ਕਹਿੰਦਾ ਕਿਹੜੀਆਂ ਮਾਵਾਂ ਦੀਆਂ? ਆਹ ਪੱਠ ਦੀ ਮਾਂ ਤਾਂ ਆ ਖੜੀ ਆ ਇੱਥੇ, ਝੂਠ ਬੋਲ ਕੇ ਨਹੀਂ ਜਾਂਦੇ ਅਸੀਂ।
ਠੀਕ ਹੈ, ਇਸੇ ਦੀ ਹੋਣੀ।
ਵਿੱਚ ਬਾਲ ਤੰਬਾਕੂ ਠੀਕ ਆ ਨਹੀਂ?
ਠੀਕ, ਹਾਂ
ਦੂਜੀ ਪੱਠ ਦੀ ਮਾਂ ਆ ਖੜੀ ਆ,
ਠੀਕ ਹੈ।
ਕਾ ਦੋਨਾਂ ਕਾਲੀਆਂ ਦੀਆਂ ਮਾਵਾਂ।
ਮਾਮਾ ਕੀ ਨੇ?
ਤੇ ਜਿਹੜੀ ਉਹ ਵੱਡੀ ਲੋਹੀ ਆ ਪੂਰਾ ਆਹ, ਇਹਦੀ ਮਾਂ ਬਿਮਾਰ ਹੋ ਗਈ ਸੀ, ਦੇਣੀ ਪੈ ਗਈ, ਜ਼ਿਆਦਾ ਰੁੱਝ ਗਈ ਸੀ।
ਚਲੋ
ਦੂਜੀ ਦੀ ਮਾਂ ਉਹ ਚਿੱਟੀ ਖੜੀ ਆ, ਉਹ ਪਰਲੇ ਪਾਸੇ।
ਚਲੋ
ਆ ਡੱਬੀ
ਲੈ ਚਲੋ ਕਰੋ।
ਤੂੰ ਆ ਮੇਮਣੀ ਫੜ ਕੇ ਲਿਆ ਤੂੰ ਕਾਲੀ।
ਜੇ ਐਵੇਂ ਤੁਹਾਨੂੰ ਕਹਿ ਦਈਏ ਉਹਦੀ ਆ ਉਹਦੀ ਆ, ਉਹ ਕੋਈ ਫਾਇਦਾ ਨਹੀਂ।
ਚੱਲ ਤੂੰ ਮੇਮਣੀ ਦਾ ਫੜ ਲਿਆ ਕਾਲੀ ਨਾ ਆ ਪਰਾਂ ਮੋੜ ਬਈ
ਇਹਦੇ ਨਾਲ ਦੀ ਫੜ ਲਿਆ।
ਨਾ ਪਰਾਂ ਨੂੰ ਹੋ ਬਈ ਹੈ। ਹਾਂਜੀ, ਸੌਦਾ ਕਰਾਂਗੇ।
ਚੱਲ ਬੋਰਡ ਲਾ।
ਤੁਸੀਂ ਤਾਂ ਰੁਲੇ ਫਿਰੀ ਇਹ ਉਚਲੇ ਕੁੱਤੇ ਜੋ।
ਅਸੀਂ ਤਾਂ ਤੈਨੂੰ ਭਾਲਦੇ ਫਿਰਦੇ ਆ।
ਤਿੰਨ ਚਾਰ ਕਰਤੇ ਤੂੰ, ਤਿੰਨ ਬਾਬੇ ਦੀਆਂ ਬਕਿਆਤੀਆਂ।
ਮੈਂ ਤਾਂ ਤੁਸੀਂ ਫੋਨ ਕਰੋ ਲਵੇ ਲੱਗੋ। ਮੈਂ ਤਾਂ ਬਕਾਇਦਾ ਸੌਦੇ ਕਰਾਏ ਨੇ ਦੋ ਤਿੰਨ ਅੜੀ ਜਾਂਗਾ।
ਬਾਬੇ ਦੀਆਂ
ਲਾ ਉੱਥੇ ਖੜਾ।
ਤੂੰ ਤਾਂ ਪਰੇ ਖੜੇ ਰਹੇ। ਬਾਈ ਗੱਲ ਸੁਣ, ਕਿੱਥੇ ਉਰੇ ਆਇਆ ਭੋਲੇ ਕੀ ਨਾ ਤੇਰਾ ਮਨ ਬਣਾ ਲਈ ਪਹਿਲਾਂ ਆਪਦਾ।
ਨਹੀਂ ਨਹੀਂ, ਉਹ
ਵਿੱਚ ਨਾ ਹੁਣ ਹੁਣ ਨਹੀਂ ਲਾਉਣ ਨੂੰ
ਜੇ ਤਾਂ ਪਸੰਦ ਨੇ ਤਾਂ ਤਾਂ ਅਗਲੇ ਨਾਲ ਗੱਲ ਛੇੜੀਏ,
ਨਹੀਂ ਲਾਉਣ ਲਾਉਣ ਯਾਰ
ਹਾਂ, ਸਹੀ ਗੱਲ ਆ।
ਨਹੀਂ ਦੇਖ ਲੈ ਫਿਰ ਹੁੰਦਾ ਇੱਕ ਲਵੇ ਤਾਂ ਤੇ ਇੱਕ ਲਵੇ ਡਾਂਗ ਹੈ, ਮੇਰੇ ਕੰਨੀ ਪੈਣਗੇ ਇਹ ਭੱਜ ਕੇ।
ਵੀਡੀਓਗ੍ਰਾਫ
ਤੈਨੂੰ ਨਹੀਂ ਕੁਛ ਕਹਿੰਦੇ,
ਕੋਈ ਨਹੀਂ, ਰੋਕ ਲਾਂਗੇ, ਮਿੰਟ
ਨਹੀਂ ਨਹੀਂ, ਉਹ
ਕਹਿਣਗੇ
ਮੁੰਟ ਕਰ
ਤਾਂ ਗੱਲ ਠੀਕ ਆ।
ਰਾਜੂ ਤੂੰ ਇਹ ਪੰਗੇ ਕਿਉਂ ਛੇੜਦਾ,
ਲਾਂਗੇ।
ਲੋ ਜੀ ਦੋਸਤੋ, ਕਾਲੇ ਕੇ
ਨਹੀਂ, ਪਰ ਐ ਆ ਨਾ,
ਕਿਉਂ ਵਿਚੋਲੇ ਦੇ ਕੁੱਟ ਪੈਂਦੀ ਹੁੰਦੀ ਹੈ।
ਮੇਲੇ ਤੇ ਆਏ ਪੱਠਾਂ ਦਾ ਸੌਦਾ ਹੁੰਦਾ।
ਜੇ ਹੁਣ ਮੇਰੀ ਗੱਲ ਸੁਣ, ਜੇ ਕੋਈ ਪੜਤੇ ਦੀ ਗੱਲ- ਮੇਰੀ ਗੱਲ ਸੁਣ, ਆਪਾਂ ਨੂੰ ਪੜਤਾ ਲੱਗਿਆ ਆਪਾਂ ਕਰ ਲਾਂਗੇ ਹਨਾ, ਜੇ ਬਾਈ ਨੂੰ ਲੱਗਿਆ ਬਾਈ ਦੇਊਗਾ, ਠੀਕ ਹੈ ਜੀ, ਠੀਕ ਹਨਾ, ਸਹੀ ਹੈ ਨਾ?
ਤੇ ਰਾਜੂ ਕਰਦਾ ਵੀਡੀਓ ਸਕਦੇ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਆਹ ਪੱਠਾਂ ਦਾ ਸੌਦਾ ਹੋਣ ਲੱਗਾ
ਹੁਣ ਇਹਨਾਂ ਦਾ ਤਾਂ ਇਹ ਮੰਗੀ ਖੜੇ ਨੇ
ਪੜਦੀ ਦੀ ਗੱਲ ਆ ਬਈ ਯਾਰ।
ਮੇਲਾ ਇਹ ਕਾਲੇ ਕਾ।
ਇੱਕ ਲੱਖ ਪਤਾ ਨਹੀਂ ਕਿੰਨੇ, ਮੇਰੇ ਯਾਦ ਇੱਕ ਲੱਖ ਪੱਚੀ ਹਜ਼ਾਰ ਕਿਹਾ ਬਾਈ ਨੂੰ। ਹਾਂ, ਪੱਚੀ ਹਜ਼ਾਰ ਮੰਗੀ ਖੜੇ ਨੇ, ਮੈਂ ਭੁੱਲ ਗਿਆ ਸੀ।
ਦੋ ਦਾ
ਪੱਚੀ ਹਜ਼ਾਰ ਦੋਵਾਂ ਦਾ।
ਬਾਕੀ ਮੇਮਣੀਆਂ ਤਾਂ ਨਹੀਂ ਠੀਕ,
ਦੋ ਦਾ
ਠੀਕ ਆ।
ਇਹਨਾਂ 'ਚ ਤਾਂ ਨਹੀਂ ਕੋਈ ਕਮੀ।
ਇੱਕ ਲੱਖ ਪੱਚੀ ਹਜ਼ਾਰ
ਹੁਣ ਤੂੰ ਆਪਦਾ ਪਸੰਦ ਕਰ ਲੈ ਤੇ ਮੈਨੂੰ ਦੱਸ ਦੇ ਕਿਵੇਂ ਠੀਕ ਹੈ।
ਲੱਖ ਪੱਚੀ ਹਜ਼ਾਰ।
ਅਗਲੇ ਦਾ ਮਾਲ ਆ ਤਾਂ ਮੰਗੂਗੇ।
ਵਾਹ ਜੀ ਵਾਹ, ਵਾਹ ਜੀ ਵਾਹ। ਆਹ ਦੋ ਪੱਠਾਂ ਦਾ
ਪਰਾਂ ਮੁੜ ਕੇ ਜਾ ਬੱਕਰੀ ਪਰਾਂ
ਠੀਕ ਵੀ ਵਧੀਆ ਨਾ ਕਰਦੇ।
ਦੋਸਤੋ ਇੱਕ ਲੱਖ ਪੱਚੀ ਹਜ਼ਾਰ ਮੰਗਿਆ ਬਾਈਆਂ ਨੇ।
ਪਿਛਾ ਨੂੰ ਹੋ ਜਾ, ਪਰਾਂ ਮੁੜ ਕੇ।
ਚੈੱਕ ਕਰੋ ਕੁਆਲਿਟੀ, ਦੇਖ ਸਕਦੇ ਹੋ ਤੁਸੀਂ। ਇੱਕ ਲੱਖ ਪੱਚੀ ਹਜ਼ਾਰ ਰੁਪਇਆ ਮੰਗਿਆ ਬਾਈਆਂ ਨੇ। ਦੇਖਦੇ ਹੋ ਸੌਦਾ ਹੁੰਦਾ
ਦੋ ਜੋੜੀ ਪੱਠਾਂ ਦੀ।
ਕਾਲੇ ਕੇ ਮੇਲੇ, ਮੇਲਾ ਕਾਲੇ ਕੇ ਮੇਲੇ ਕੋਲੇ।
ਉਹ ਬੱਕਰੀਆਂ ਦਾ ਸੌਦਾ ਹੁੰਦਾ ਜੀ।
ਬਿਲਕੁਲ ਕੁਆਲਿਟੀ ਪਿਓਰ ਬੀਟਲ, ਪਤਲੀ ਸਿੰਗੀ, ਬਿਲਕੁਲ ਚੌਕਣੇ ਪਿੰਡੇ ਦੀਆਂ ਨੇ ਪੱਠਾਂ। ਇਹ ਰਾਇ ਮਾੜੀ ਕਰਦੇ ਨੇ ਬਾਈ, ਦੇਖਦੇ ਆ ਕਿੰਨੇ ਪੈਸੇ ਲੱਗਣਗੇ।
ਇੱਕ ਲੱਖ
ਇੱਕ ਲੱਖ ਪੱਚੀ ਹਜ਼ਾਰ। ਦੋ ਛੇਲੀਆਂ ਖੀਰੀਆਂ ਨੇ ਬਾਬੇ,
ਕੱਚੀਆਂ ਖੀਰੀਆਂ ਹੀ ਆ ਕਿ ਖੀਰੀਆਂ?
ਕੱਚੀਆਂ ਖੀਰੀਆਂ। ਉਹ ਹੋਊਗੀ ਦੋ ਕੁ ਮਹੀਨਿਆਂ ਨੂੰ ਦੋ ਦੰਦ।
ਜੈਡ ਬਲੈਕ
ਲੈ ਵੀ ਕਿਹੜਾ ਮਾਲਕ ਤੁਹਾਡੇ ਚੋਂ ਦੇਖਿਆ ਜਾ ਬਾਬਾ ਖੁੰਡੇ ਵਾਲਾ?
ਆ ਖੜਾ
ਚੱਲ ਪਏ ਕੈਮਰੇ ਬਾਈ ਤੁਹਾਡੇ।
ਹਾਂ ਹਾਂ, ਚੱਲ ਪਈ।
ਪੱਚੀ ਹਜ਼ਾਰ ਕਹਿੰਦਾ ਜੀ ਬਾਈ ਦੋਵਾਂ ਦਾ।
ਬਹੁਤ ਧੰਨਵਾਦ ਹੈ ਜੀ ਤੁਹਾਡਾ।
ਤੇਰਾ ਨਹੀਂ ਉਹ ਤਾਂ ਉਹਦਾ ਕਰ ਫਿਰ ਤਾਂ ਜਿਵੇਂ ਉਹਨੇ ਕਹਿਤਾ ਮੈਂ ਕਹਿਤਾ ਤੈਨੂੰ।
ਚੱਲ ਕੋਈ ਨਹੀਂ, ਵਿਚੋ ਵਿਚੋਲੇ ਨੂੰ ਤਾਂ ਅਗਲਾ ਕਹਿੰਦੇ ਹੁੰਦਾ ਧੰਨਵਾਦ ਹੈ।
ਪੱਚੀ ਹਜ਼ਾਰ
ਕਹਿੰਦਾ ਵੀ ਸਾਢੇ ਬਾਰਾਂ ਬਾਰਾਂ ਨੂੰ ਦਵਾਂ, ਮੈਂ
ਪੱਚੀ ਹਜ਼ਾਰ
ਪੱਚੀ ਹਜ਼ਾਰ ਲਾ ਤਾ ਬਾਈ ਨੇ, ਕੱਲਾ
ਪੁੱਛ ਲੈ।
ਪੱਚੀ ਹਜ਼ਾਰ
ਪੱਚੀ ਹਜ਼ਾਰ।
ਅਸੀਂ ਪਹਿਲੇ ਤੁਹਾਨੂੰ ਕੋਈ ਗਲਤ ਗੱਲ ਨਹੀਂ ਕਰੀ, ਤੂੰ ਬਾਕੀ ਬੱਕਰੀਆਂ ਵਾਲਾ ਜਾਨਵਰ ਦੇਖਦਾ।
ਠੀਕ ਆ, ਇੱਕ ਤਾਂ ਖਰਾ ਠੀਕ ਆ, ਤਾਂ ਹੌਲੀ ਓ ਹੈ।
ਇਹਦਾ ਹਜੇ ਜਵਾਕੜੀਆਂ ਨੇ,
ਹੌਲੀ ਹੌਲੀ ਤਾਂ ਭਾਰੀ ਹੋ ਜਾਣੀ ਆ,
ਹੌਲੀ ਜਾਂਦਾ ਜਵਾਕੜੀਆਂ ਨੇ, ਹਜੇ ਤਾਂ ਮੇਮਣੀਆਂ ਨੇ, ਤਾਜ਼ਾ ਸਿਆਲ ਲੰਘਿਆ, ਮੀਂਹ ਨਹੀਂ ਪਿਆ, ਕੁਛ ਨਹੀਂ ਪਿਆ।
ਹੌਲੀਆਂ ਤਾਂ ਭਾਰੀ ਹੋ ਜਾਣੀਆਂ। ਇੱਕ ਹੀ ਤੈਨੂੰ ਪਤਾ ਹੀ ਹੈ ਚਲੇ ਦਾ ਕਿ ਸਾਡਾ ਮਾਲ ਇਕੱਠਾ ਹੋ ਗਿਆ ਬੰਦਾ।
ਐਤਕੀ ਤਾਂ ਰੱਬ ਤਾਂ ਕਿਤੇ ਵੀ ਨਹੀਂ ਵਰਸਿਆ, ਤੇਰੇ ਕਿਹੜਾ ਕੱਲੇ ਦੇ ਨਹੀਂ ਵਰਸਿਆ, ਕਿਸੇ
ਹਾਂ,
ਫਿਰ ਉਹੀ
ਧਰਤੀ 'ਚ ਵੀ ਨਹੀਂ ਵਰਸਿਆ।
ਤੁਹਾਡੇ ਤੁਹਾਡੇ ਨੀਰਾ ਨੂਰਾ ਨੇੜੇ ਮਿਲ ਜਾਂਦਾ, ਸਾਡੇ ਨੀਰਾ ਵੀ ਦੂਰ ਪੈਂਦਾ, ਉਹ ਨਹੀਂ ਅਸੀਂ ਲੈਂਦੇ।
ਉਹੀ ਕਹਿੰਦੇ ਆ।
ਹੋ
ਕੱਢ ਕਸਰ ਰਾਜੂ, ਕੱਢ ਕਸਰ ਕੁਛ।
ਹੈ ਜੀ ਕਰਦਾ ਨਾ ਬਾਬੇ ਕਸਰ, ਧੰਨਵਾਦ ਤਾਂ ਕਹਿਤਾ ਦਿੱਤਾ। ਲੈ ਉਰਾਂ ਕਰ ਹੱਥ।
ਉਹਨਾਂ ਨਹੀਂ ਕਰਨਾ
ਕੋਈ ਨਹੀਂ, ਕਰ ਲੈ।
ਤੀਹ ਹਜ਼ਾਰ ਦੀਆਂ ਜੀ,
ਨਾ ਜੀ, ਕਿੱਥੇ ਤੁਸੀਂ ਕੰਮ
ਬੱਤੀ ਦੀਆਂ,
ਇੱਕ ਵੀਹ ਦੀਆਂ ਦਊਂਗਾ।
ਪੈਂਤੀ ਦੀਆਂ, ਚਾਲੀ ਦੀਆਂ।
ਪੈਂਤੀ ਹਜ਼ਾਰ, ਚਾਲੀ ਹਜ਼ਾਰ ਤੇ ਆ ਚਾਲੀ ਹਜ਼ਾਰ।
ਹੂੰ।
ਕਿਉਂ ਜੀ? ਵੀਹ ਵੀਹ ਹਜ਼ਾਰ ਲਾਤਾ ਦੋਵਾਂ ਦਾ। ਹੈਂ,
ਨਹੀਂ ਨਹੀਂ, ਮਹਾ
ਪੱਕਾ ਮੁੱਲ।
ਹੋਰ ਕਿਵੇਂ ਮਖਾਂ
ਮੈਂ ਤਾਂ ਦੱਸਿਆ ਵੀ ਇੱਕ ਵੀਹ ਦੀਆਂ।
ਤਾਂ ਫਿਰ ਨਾ ਵੇਚਣ ਵਾਲਾ ਮੁੱਲ ਹੋ ਮੇਲਾ ਵਿਖਾਉਣ ਆਇਆ ਬਾਈ ਤੂੰ ਹੈ।
ਇੱਕ ਦਸ ਦੀਆਂ ਲੈ ਜਾਓ ਜੀ, ਜੇ ਲੈ ਜਾਣੀਆਂ ਇੱਕ ਦਸ ਦੀਆਂ।
ਬਾਈ ਦਾ ਮੇਲਾ ਵਿਖਾਉਂਦਾ ਬੱਕਰੀਆਂ ਨੂੰ। ਹਾਂ ਬਾਈ ਦਾ ਮੇਲਾ ਦਿਖਾਉਂਦਾ ਬੱਕਰੀਆਂ ਨੂੰ।
ਦੇਖ ਲੈਣਗੀਆਂ।
ਇਹ ਕਹਿੰਦਾ ਵੀ ਇੱਕ ਦਸ ਦੀਆਂ ਹੈ।
ਆ ਜਾਂਦੀਆਂ ਵੀਰੇ ਬੱਕਰੀਆਂ, ਆ ਜਾਂਦੀਆਂ
ਮੇਲਾ ਮੰਨਦਾ ਦਿੱਤਾ
ਬੱਕਰੀਆਂ। ਅਸੀਂ ਲੈ ਕੇ ਨਹੀਂ ਆਏ ਨੇ, ਸਾਨੂੰ ਬੱਕਰੀਆਂ ਦੇ ਕੇ ਤੋਰ ਦਿੰਦੇ। ਨਹੀਂ ਨਹੀਂ ਬਾਈ, ਉਹ ਜੀ ਗੱਲ ਨਹੀਂ ਨਾ, ਥਣ ਭਾਂਡੇ ਦੀਆਂ ਪੂਰੀਆਂ ਸੀ ਅਸੀਂ ਬੱਕਰੀਆਂ ਜੋੜੀ ਖੜੀ ਇਹਨੇ ਨਾਲ ਨਹੀਂ ਨਾ ਆਉਂਦੀਆਂ।
ਆਦੀ ਲੈ ਕੇ। ਹੁਣ ਕਿਵੇਂ ਕਰੀਏ ਫਿਰ?
ਮੈਂ ਉਹਨੂੰ ਕੋਈ ਆਪਣਾ ਫਾਇਦਾ ਨਹੀਂ ਬਾਹਲਾ ਕਰਦਾ, ਥੋੜਾ ਹੁੰਦਾ ਤਾਂ ਕਹਿ ਦਿੰਦੇ ਵੀ ਚੱਲ ਕਰ ਲਾ।
ਪੱਠਾਂ ਜੀ ਪੱਠਾਂ ਖੀਰੀਆਂ
ਹੋਰ ਕਰਦਾ ਕੁਛ?
ਇੱਕ ਲੱਖ ਪੱਚੀ ਹਜ਼ਾਰ ਮੰਗਿਆ ਜੀ।
ਹਜ਼ਾਰ ਦੋ ਹਜ਼ਾਰ ਨਾਲ ਨਹੀਂ ਮੈਨੂੰ ਸਵਾਦ ਆਉਂਦਾ। ਪੰਤਾਲੀ ਹਜ਼ਾਰ ਦੀਆਂ ਜੀ।
ਨਹੀਂ ਨਹੀਂ, ਮੈਂ
ਲੈ ਲਾ ਬਸ, ਚਲੋ ਖੜ ਜਾ, ਤੇਰੇ ਮੱਖੀਆਂ ਲੜਦੀਆਂ ਨੇ। ਕਹਿੰਦਾ ਚਲੋ ਤੂੰ ਪਰਾਂ ਨਾ ਫੜਦੀ ਨਾ, ਕਿਉਂ ਔਖਾ ਜਾ ਹੁੰਦਾ, ਪਿਛਾ ਨੂੰ ਹੋ ਕੇ ਖੜ।
ਆ ਤੂੰ ਤਾਂ ਫੜ ਕੇ ਹੀ ਖੜਨਾ ਹੀ ਖੜਾ ਰਹਿ।
ਹਾਂ ਉਹੀ ਕਰੀ ਜਾਂਦਾ, ਚਲੋ ਬਈ। ਉਹ ਭਾਵ ਲਾਣੇਦਾਰਾ ਖੜ ਹੀ ਪੱਟਤਾ। ਉਹਨਾਂ ਘਰ ਹੱਥ ਵੇਚੀ ਨਾ ਵੇਚੀ, ਤੂੰ ਵੀ ਕੁਛ ਕਹੇਗਾ ਵੀ ਕੁਛ ਕਹਿ ਕੇ ਨਹੀਂ ਗਿਆ। ਪੰਜਾਹ ਹਜ਼ਾਰ ਦੀਆਂ ਵੇਚਤੀਆਂ ਦੋਏ।
ਹਾਂ ਵੀਰੇ,
ਕਿਉਂ ਬਈ
ਚੱਕ।
ਪੁਤਲਾ ਡਾ ਦੇ, ਮੇਲੇ ਦਾ ਨਜ਼ਾਰਾ ਮਿੱਤਰੋ। ਐ ਦੀਆਂ ਲੈ ਜਾ ਨਗਰ
ਕੀ ਅੜਾ ਦੇ
ਪੁਤਲਾ ਦਾ ਹਟਾ ਦੇ ਪੂਰੇ ਪੰਜਾਹ ਦੀਆਂ ਲੈ- ਲੱਖ ਦੀਆਂ ਲੈ ਜਾ, ਪੰਜਾਹ ਹਜ਼ਾਰ।
ਪੁਤਲਾ ਦਸ ਅੜਾ ਦੇ।
ਲੈ
ਬਹੁਤ ਰੁਪਏ ਲੱਗ ਗਏ, ਬਹੁਤ ਲਾ ਬੰਬ ਕੱਢ ਦੇ ਦੇ ਪੱਠਾ
ਨਹੀਂ ਵਜਨ ਦੇ ਹਿਸਾਬ ਨਹੀਂ ਵਜਨ ਦੇ ਹਿਸਾਬ ਨਾਲ ਤਾਂ ਠੀਕ ਹੈਗੀ ਹੈ।
ਪੂਰੇ ਲਾਤੇ ਪੰਜਾਹ ਪੰਜਾਹ ਹਜ਼ਾਰ
ਕੁਆਲਿਟੀ ਦੇ ਹਿਸਾਬ ਨਾਲ ਵੀ ਠੀਕ ਲਾ ਦੇ।
ਉਹਨੇ ਲਾਠੀ ਦੇ ਲਾ ਕੇ ਜਾਂਦੇ ਨੇ ਪੱਠਾ ਦਾ ਕੋਈ ਲਾ ਦੇ ਯਾਰ। ਹਾਂ ਹਰੀਆਂ ਦੇ ਵਿਚਾਲੇ ਘੇਰੇ ਚ ਫਾਲਾ ਫਾਲਾ ਫਾਲਾ
ਪੰਜਾਹ ਹਜ਼ਾਰ
ਉਹ ਸਨੱਕ ਪੁਣੇ ਤੇ ਲੱਗ ਗਿਆ।
ਫੜੀ ਫੜੀ
ਠੀਕ ਨੇ।
ਹੋ। ਉਹ ਠੀਕ ਨੇ,
ਮੈਂ ਠੀਕ ਹੁੰਦਾ, ਮੈਂ ਜਦੇ ਹੀ ਕਹਿੰਦਾ।
ਤੂੰ ਤੋੜਦਾ ਵਾਲੀਆਂ ਲੋਕ ਗੱਲਾਂ ਕਰਨਗੇ ਤੇਰੀਆਂ ਤੇ ਮੇਰੀਆਂ।
ਨਹੀਂ, ਰਹਿਣ ਦੇ, ਰਹਿਣ ਦੇ, ਰਹਿਣ ਦੇ। ਨਹੀਂ ਨਹੀਂ, ਗੱਲਾਂ ਤਾਂ ਕਰਨਗੇ ਰਾਜੂ ਤੇ ਪਰ ਬਾਈ ਨੇ ਗੱਲਾਂ ਵਾਲੀ ਗੱਲ ਨਹੀਂ ਕੀਤੀ। ਹੁਣ ਪੈਸੇ ਤੇ ਤੁਲ ਕੇ ਖੜਾ ਇੱਕ ਥਾਂ ਤੇ। ਚੀਜ਼ ਤੇਰੀ ਆ ਭਾਈ, ਤੇਰੇ ਨਾਲ ਧੱਕਾ ਨਹੀਂ ਕੋਈ। ਚੀਜ਼ ਤੇਰੀ ਆ, ਤੇਰਾ ਮਾਣਾ ਤੇ ਦੇਣਾ, ਪਰ ਤੈਨੂੰ ਪੱਕੇ ਰੁਪਈਏ ਲਾ ਦੇ। ਨਹੀਂ ਵੀਰੇ, ਪੱਕੇ ਹੁੰਦੇ ਮੈਂ ਜਦੇ ਹੀ ਕਹਿੰਦਾ, ਪੱਕੇ ਦਾ ਪਰਸੋਂ ਦੇ ਰੁਪਈਏ ਲੱਗਦੇ ਆ ਇਹਨਾਂ ਦੇ।
ਐ ਕਰਨ ਤੈਨੂੰ ਨਹੀਂ ਲੱਗਿਆ ਬਾਈ, ਠੀਕ ਹੈ। ਉਹਦਾ ਫੜੀ ਪੱਟੀ
ਬਾਹਲਾ ਫਰਕ ਆ, ਨਿਕਲਣਾ ਮੁਸ਼ਕਲ।
ਇੰਨਾ ਨਹੀਂ ਲੱਖ ਰੁਪਈਆ ਮੰਗਦੇ ਉਹਨਾਂ।
ਉਹ ਕੱਢੂਗਾ ਰਾਜੂ ਨੂੰ, ਰਾਜੂ ਹੁੰਦਾ।
ਘੇਰ ਲਾ, ਘੇਰ ਲਾ, ਐ ਜੁੜ ਕੇ ਖੜ ਜਾਓ ਆਲੇ ਦੁਆਲੇ, ਵੇਲਣਾ ਨਾ ਦਿਓ, ਆਲੇ ਦੁਆਲੇ ਜੁੜ ਜਾਓ, ਪੈਰਾਂ ਨਾਲ ਪੈਰ ਜੋੜ ਲਓ, ਬਾੜਾ ਜਿਹਾ ਬਣਾ ਲਓ, ਬਾੜਾ ਜਿਹਾ ਬਣਾ ਲਓ, ਪੈਰਾਂ ਨਾਲ ਪੈਰ ਜੋੜ ਲਓ।
ਦੇਖ, ਟੌਪ ਦੀਆਂ ਪੱਠਾਂ ਨੇ
ਨਹੀਂ ਕਰਦੇ ਆ ਹੁਣੇ ਹੀ ਆਵਾਜ਼ ਦਾ ਹੱਲ ਕਰਦੇ ਆ, ਮੈਕ ਲਾਉਣਾ
ਸਿਰਾ ਕਾਲੀਆਂ ਡੰਦ ਨੇ ਸੱਪਾਂ ਵਰਗੀਆਂ।
ਪੰਜਾਹ
ਬਸ ਇੱਕ ਮਿੰਟ ਹੀ, ਵੀਡੀਓ ਗਰੁੱਪਾਂ 'ਚ ਸ਼ੇਅਰ ਕਰ
ਐਂਡ ਤੱਕ ਜ਼ਰੂਰ ਬਣੇ ਰਹੋ।
ਹੋ
ਚੈਨਲ ਤੇ ਨਵੇਂ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ, ਲਾਈਕ, ਕਮੈਂਟ ਤੇ ਇਧਰ ਮਾਨ ਮਾਨਸਾ ਵਾਲਾ ਵੀ ਖੜਾ, ਟੇਢਾ ਟੇਢਾ ਝਾਕਦਾ ਹੈਗਾ, ਉਹਨੂੰ ਵੀ ਕਮੈਂਟ ਕਰ ਦਿਓ
ਤੂੰ ਆ ਦੇ ਨੂੰ ਦਿਲ ਖੋਲ ਕੇ ਲਾ ਦੇ। ਜਾਂ ਤਾਂ ਇਹਨਾਂ ਤੇ ਰਹਿ ਗਈ ਸੀਗੀ ਹਨਾ, ਦਸ ਹਜ਼ਾਰ ਰੁਪਇਆ ਆਪਣੇ ਆਪਣੇ ਕਹਿਣ ਤੋਂ ਬਿਨਾਂ ਬਿਨਾਂ ਵੱਧ ਲਾ
ਨਹੀਂ ਪੈਸੇ ਮੁੱਲ ਲਾਉਣੇ ਤੋਲ ਤੇ ਤੋਲ।
ਐਂਡ ਤੱਕ ਜ਼ਰੂਰ ਬਣੇ ਰਹੋ। ਪੈਣਗੇ ਪਟਾਕੇ ਹੁਣ।
ਮੈਂ ਦਿਲ ਖੋਲ ਕੇ ਇੱਕ ਸੱਟ ਜੀ ਹੋਰ ਲਾਤਾ, ਦੇਖੀ ਜਾਊ।
ਲਾਊ ਸੱਟ ਹਟਦਾ ਨਹੀਂ।
ਹੈ।
ਮੈਨੂੰ ਵੀ ਨਸ਼ਾ ਆ ਜਾਂਦਾ ਸਾਲਾ,
ਹਾਂ
ਨਸ਼ਾ ਮੈਨੂੰ ਗੱਲਾਂ ਦਾ ਹੀ ਹੈ, ਗੱਲਾਂ ਦਾ ਹੀ ਪੇਗ ਬਣ ਜਾਂਦਾ ਤਾਂ
ਨਹੀਂ ਠੀਕ ਹੈ।
ਇਸ ਬੰਦੇ ਨੂੰ ਖੁੰਡੇ ਵਾਲੇ ਨੂੰ ਭਜਾ ਕੇ ਭੱਜੂਗਾ,
ਆਹੋ, ਇਹਨੂੰ ਵੀ ਪਤਾ ਲੱਗੇ ਵੀ ਹਾਂ
ਸੁਨਿਆਰੇ ਵਾਲੀ,
ਇਹਨੂੰ ਪਤਾ ਲੱਗੇ।
ਵੀ ਮੇਲੇ ਦੇ ਵਿੱਚ ਹਾਂ ਆਹ ਕੁਝ ਹੋਇਆ ਸੀ।
ਸੁਨਿਆਰੇ ਵਾਲੀ
ਹਾਂ।
ਪਿੰਡ ਸ਼ੌਂਕੀ।
ਰਹਿਣ ਦੇ ਰਾਜੂ।
ਮੇਲੇ ਦੇ ਵਿੱਚ ਡਾਂਗ ਖੜਕ ਗਈ, ਰਹਿ ਗਈ ਕੱਲਮ ਕੱਲੀ।
ਹਾਂ
ਭਜਾ ਦੂੰ ਬਾਬੇ ਦੀ ਟੱਲੀ।
ਡਾਂਗ ਪਰਸੋਂ ਦੀ ਖੜਕਦੀ ਆ ਨਾ, ਤੇ ਇਹ ਨਹੀਂ ਪਤਾ ਵੀ ਇਹਨਾਂ ਨੇ ਕੇਰਲਾ ਜਾਣਾ ਕਿ ਪੰਜਾਬ ਰਹਿਣਾ।
ਹਾਂ
ਲੈ ਡਾਂਗ ਖੜਕਾਈ ਨਾ ਖੜਕਾਈ, ਉਰਾ ਕਰ ਹੱਥ, ਨਾ ਕਰ ਨਾ ਕਰ, ਪੂਰੀਆਂ ਸੱਠ ਦੀਆਂ।
ਹੱਥ ਤਾਂ ਮੈਂ ਕਰਨਾ ਉਹੀ ਦੱਸ ਦੇ।
ਹਾਂ
ਚੱਕ ਭਜਾਤਾ,
ਪੂਰਾ ਸੱਠ ਹਜ਼ਾਰ ਟਿਕਾਣੇ ਵਾਲਾ ਮੁੱਲ।
ਸੱਠ ਹਜ਼ਾਰ ਲਾਤਾ ਬਾਬੇ।
ਵੀਰੇ, ਸੱਤਰ ਹਜ਼ਾਰ ਪਰਸੋਂ ਦਾ ਮਿਲਦਾ।
ਬਾਬੇ ਥੋੜਾ ਸੱਤਰ ਹਜ਼ਾਰ ਪਹਿਲਾਂ ਲੱਗਿਆ ਸੀ।
ਹਾਂ, ਪਰਸੋਂ ਲੱਗਿਆ, ਹੁਣ ਜਾ ਕੇ ਪ- ਇੱਥੋਂ ਫੋਨ ਤੇ ਗੱਲ ਕਰ ਲੈ, ਜੇ ਨਾ ਲੱਗਾ ਹੋਵੇ। ਮਾਨਾ ਦੇ ਮੁੰਡੇ ਨੇ ਲਾਇਆ ਰਾਜੂ ਨੇ।
ਠੀਕ ਆ, ਕਿੰਨੇ ਦੀਆਂ ਦੇਣੀਆਂ, ਕਿੰਨੇ ਦੀਆਂ?
ਮੈਂ ਉਹ ਤੇ ਡੇਢ ਮੰਗਿਆ ਇਹਨਾਂ ਨੂੰ, ਤਾਂ ਫੇਰ ਮੈਂ ਸਵਾ ਕਹਿ ਤਾ।
ਠੀਕ ਆ,
ਮੈਂ ਹੁਣ ਇਹਨਾਂ ਨੂੰ ਪੂਰਾ ਕਿਹਾ।
ਪੂਰਾ ਲੱਖ।
ਕਿੰਨੇ ਦੀਆਂ ਦੇਣੀਆਂ ਲਾਸਟ?
ਲਾਸਟ ਕਿੰਨੇ ਦੀਆਂ ਛੱਡ?
ਲਾਸਟ ਆਪਾਂ ਨੱਬੇ ਸਹੀ ਕਰ ਦਿਆਂਗੇ, ਦੂਸਰੇ ਥੱਲੇ ਨਹੀਂ।
ਨੱਬੇ ਹਜ਼ਾਰ ਦੀਆਂ ਛੱਡ ਦਾਂਗੇ।
ਹਾਂ, ਨੱਬੇ ਦੀਆਂ ਛੱਡਾਂਗੇ, ਦੂਸਰੇ ਨਹੀਂ।
ਠੀਕ ਆ, ਲਓ ਜੀ।
ਐਨੇ ਦੀਆਂ ਅਗਲਾ ਨਹੀਂ ਉੱਠਦਾ ਉਹ ਤਾਂ।
ਸੱਠ ਹਜ਼ਾਰ।
ਦੁਬਾਰੇ ਫੇਰ ਆ ਗਿਆ, ਛੱਡਦਾ ਨਹੀਂ।
ਮੇਰੀ ਸੁਣ ਗੱਲ, ਹੁਣ ਉਹ ਤਾਂ ਦੇ ਗਿਆ ਜਵਾਬ,
ਖੜ ਜਾ, ਖੜ ਜਾ, ਖੜ ਜਾ।
ਮੈਂ ਬਣਾ ਕੇ ਖਵਾਉਂ ਤੈਨੂੰ ਕਬਾਬ।
ਹਾਂ,
ਵੇਚਣੀਆਂ ਨੇ ਵੇਚੀ, ਮੇਰੇ ਘਰੇ ਜਾਣਗੀਆਂ ਅੱਜ ਇਹ।
ਦੁਬਾਰਾ ਆ ਗਿਆ ਕਿਹੜਾ
ਰੁਪਈਏ ਵੀ ਮੰਗ ਤੰਗ ਕੇ ਤੈਨੂੰ ਦੇਊਂ ਕਿਸੇ ਤੋਂ ਵੀ।
ਠੀਕ ਆ, ਕਿੰਨਾ ਲੱਗਦੇ ਆ?
ਉਰਾ ਕਰ, ਵੇਚੀ ਨਾ ਵੇਚੀ, ਮੈਨੂੰ ਨਹੀਂ ਪਤਾ ਅੱਸੀ ਲੱਗ ਗਿਆ, ਮੈਨੂੰ ਨਹੀਂ ਪਤਾ ਸੱਤਰ ਲੱਗ ਗਿਆ, ਪੈਂਹਠ ਹਜ਼ਾਰ ਦੀਆਂ ਦੇਤੀਆਂ।
ਚੱਕ ਉਹ ਦੇ ਦੇ ਬਾਬਾ,
ਆਪਣੇ ਹੋਰ ਜੰਮ ਜਾਣਗੀਆਂ ਸਾਲੀਆਂ, ਆਪਣੇ ਹੋਰ ਜੰਮ ਜਾਣਗੀਆਂ ਤੇਰੇ ਭੈਣ ਦੀ ਲੰਨ ਲਵੇ ਗਲਾ। ਜਾਂਦੀ ਜਾਂਦੀ ਮਰ ਜਾਂਦੀ ਐ।
ਗਲਤੀ ਫਲਤੀ ਮਾਫ ਹੀ ਦੋਸਤੋ।
ਹਾਂ, ਪੈਂਹਠ ਦੀਆਂ।
ਰਾਜੂ ਛੱਡ ਦੇ ਰਾਜੂ।
ਹਾਂ
ਨਹੀਂ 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 ਨਹੀਂ, ਬਹੁਤ ਲਾ ਦੇ ਬਈ, ਛੱਡ ਫਿਰ।
ਬਹੁਤ ਆ ਬਾਬਾ, ਦੇਖ ਲੈ।
ਉਰੇ ਆ ਜਾ।
ਇੰਨੇ ਰੁਪਏ ਮੇਰੀ ਬਈ ਬੱਕਰੀਆਂ ਵਧੀਆ।
ਪੰਜ ਪੰਜਾਹ ਤਾਂ ਹੁਣ ਆਪਾਂ ਲਵੇ ਨਹੀਂ ਲੱਗਦੇ, ਕਿਉਂ ਮੈਂ ਵੀ ਐਨ ਸਿਰੇ ਦਾ ਮਲੰਗ ਆ। ਹਾਂ ਵੀ ਵੀਰੇ, ਤੂੰ ਦੱਸ ਤੇਰਾ ਕੀ ਅੜ ਗਿਆ?
ਆ ਪੱਠਾਂ ਦੀ ਜੜਿਆ ਪਿਆ ਕੰਮ
ਯਾਰ ਰੁਪਈਏ ਵਾਲੇ ਮੰਗਦੇ ਨੇ।
ਉਰੇ। ਸੱਠ ਪੈਂਹਠ ਹਜ਼ਾਰ ਲਾਤਾ
ਲੈ ਕੱਢ ਤੇਰਾ ਵਾਲਾ ਖਾਣਾ ਲਾਈਏ ਉਰੇ, ਲੈ ਕੱਢ ਕੇ ਬੱਕਰੀਆਂ, ਲੈ ਤੇਰਾ ਵਾਲਾ ਖਾਣਾ ਲਾਈਏ ਤੇਰੀ ਕੱਢ ਤੇ।
ਮਿੱਤਰੋ, ਸੌਦਾ ਹੋਇਆ ਨਹੀਂ। ਸ਼ੇਅਰ ਕਰ ਦਿਓ ਵੀਡੀਓ ਨੂੰ, ਲਾਈਕ ਕਮੈਂਟ।
ਓ ਬਾਈ
ਮੈਂ ਮੈਂ ਕਹਿੰਦਾ ਤੁਹਾਨੂੰ ਐ ਕਸਰਾਂ ਕੱਢਤੀਆਂ ਸੀਗੀਆਂ।
ਗੁਰੂ ਕੇ ਕੋਠਿਆਂ ਵਾਲਾ ਵੀਰੇ ਪਾਰ ਬੱਕਰਾ ਲੈ ਕੇ ਗਿਆ ਮੈਂ ਤਾਂ ਦੋ ਬੱਕਰੇ ਗੁਰੂ ਦੇ ਕੋਠਿਆਂ ਦਾ ਬੰਦਾ ਲੈ ਕੇ।
ਕਿਹੜਾ ਪਿੰਡ ਆ ਬਈ ਆਪਣਾ?
ਮੇਰਾ ਪਿੰਡ ਦਾ ਪਮਾਲ ਵਾਲਾ, ਲੁਧਿਆਣੇ ਕੋਲੇ।
ਉਹ ਗੁਰੂ ਦੇ ਕੋਠਿਆਂ ਵਾਲਾ ਪਰ ਵਾਲੇ ਪਰ ਗਏ ਕੰਮ,
ਨਹੀਂ, ਉਹ ਹੋਕੀ
ਹਾਂ,
ਐਤਕੀ ਵਾਲੇ ਐਤਕੀ ਹੋਣਗੇ।
ਵੀ ਆ ਗਏ ਆ, ਪੁੱਛ ਲਈ ਉਹਨੂੰ ਵੀ ਕਿਸੇ ਗੱਲ 'ਚ ਘਾਟ ਹੋਈ ਆ ਮੇਮਣੇ 'ਚ।
ਹੈ ਬੋਲਾ
ਉਹ ਨਹੀਂ ਬਈ, ਉਹ ਚੀਜ਼ ਨਹੀਂ ਹੁੰਦੀ।
ਆ ਮਾਨਸ ਵਾਲਾ ਮੁੰਡਾ ਹੁਣ ਦੋ ਗੇੜੇ ਲਾ ਗਿਆ।
ਹਾਂ, ਹੁਣ ਆ ਇੰਨੇ ਬੰਦੇ ਖੜੇ ਆ, ਮੀਨੇ ਮੀਨੇ ਦੇ ਪੱਠਾਂ ਸੀਗੀਆਂ, ਉਦੋਂ ਆਪਾਂ ਕ- ਵੀ ਕਿੰਨੇ ਵੱਧ ਲਾ ਦੇ ਤੂੰ ਹੈ?
ਸ਼ੌਂਕ ਦੇ ਸਾਹਮੂ ਬੰਦਾ ਫੇਰ ਹੀ ਵਧੂ, ਜੇ ਜਾ ਕੇ ਸਾਹਮੀ ਨਾ ਫਿਕਤ ਵਧੂ।
ਭਾਈ ਉਹ ਤਾਂ ਮਨ ਨੂੰ ਆਪੋ ਆਪਦੇ ਹੁੰਦਾ, ਤੈਨੂੰ ਵੱਧ ਲੱਗਦਾ, ਸਾਨੂੰ ਘੱਟ।
ਨਹੀਂ, ਆ ਬਾਈ ਖੜਾ, ਬਾਈ ਖੜਾ, ਆਪਾਂ ਮੇਰੇ ਕੋਲ ਜਿਵੇਂ ਨਹੀਂ ਕਹਿੰਦਾ, ਆਪਾਂ ਇਹਦੀ ਜ਼ਬਾਨ ਤੇ ਮੁੱਲ ਚੜਾ ਦੇ।
ਮੇਰੀ ਇਹ ਬੰਦੇ ਨੇ ਲਟਾਈ ਨਹੀਂ ਹੈਗੀ।
ਹਾਂ,
ਮੈਂ ਵੀ ਤੈਨੂੰ ਦੱਸਤਾ ਵੀ ਭਾਈ ਨੱਬੇ ਦੀਆਂ ਲੈ ਜਾ, ਹੋਰ ਦੱਸ।
ਨਹੀਂ ਨਹੀਂ
ਨੱਬੇ ਹਜ਼ਾਰ ਦੀਆਂ
ਹੋਰ ਮਿਲਦੀ ਆ ਕੋਈ?
ਯਾਰ ਰਾਜੂ, ਮੈਂ ਤੇਰੇ ਨਾਲ ਕੱਲ ਫੋਨ ਤੇ ਗੱਲ ਕਰਦਾ, ਫਿਰ ਤੂੰ ਬੱਕਰੀਆਂ ਲੈ।
ਇਹ ਸੌਦਾ ਹੋਇਆ ਨੀ।
ਮੇਰੀ।